ਮੈਂ ਕਿਹਾ ਦੁਨੀਆ ਵੇਖ ਲਾ ਹੁਣ ਮਤਲਬ ਦੀ ਹੋ ਗਈ।
ਕਿਉਂ, ਕੀ ਹੋ ਗਿਆ?
ਆਹੋ ਤੇ ਹੋਰ ਯਾਰ, ਜਦੋਂ ਕਿਸੇ ਦਾ ਕੰਮ ਨਿਕਲ ਜਾਂਦਾ ਨਾ ਇੱਕ ਵਾਰੀ, ਫੇਰ ਨਹੀਂ ਉਹ ਕੋਈ ਕਿਸੇ ਨੂੰ ਪੁੱਛਦਾ, ਫਿਰ ਤੂੰ ਕੌਣ ਤੇ ਮੈਂ ਕੌਣ।
ਹਾਏ ਹਾਏ, ਗੱਲ ਵੀ ਦੱਸੋ ਕੀ ਹੋਇਆ ਵਾ?
ਗੱਲ ਕੀ ਹੋਣੀ ਆ, ਇੱਕ ਵਾਰੀ ਤੈਨੂੰ ਚੇਤਾ ਤੂੰ ਆਪਣੀ ਸਹੇਲੀ ਨੂੰ ਮੈਨੂੰ ਮਿਲਾਇਆ ਸੀ?
ਆਹੋ।
ਉਹ ਉੱਥੇ।
ਹਾਂ, ਪਤਾ, ਪਤਾ ਮੈਨੂੰ।
ਤੇ ਉਹ ਮੈਨੂੰ ਮਿਲੀ ਇੱਕ ਦਿਨ ਬਾਜ਼ਾਰ 'ਚ। ਤੇ ਮੈਨੂੰ ਆਂਹਦੀ ਮੈਂ ਲੈਣੀ ਆ ਰਜਾਈ। ਠੀਕ ਐ। ਤੇ ਮੈਨੂੰ ਕਹਿੰਦੀ ਕੋਈ ਵਾਕਬ ਹੈਗਾ, ਕੋਈ ਦੁਕਾਨ, ਕੋਈ ਵਾਕਬ ਹੈਗਾ ਤੁਹਾਡਾ ਰਜਾਈਆਂ ਵਾਲਾ? ਤੇ ਮੈਂ ਕਿਹਾ ਵਾਕਬ ਮੇਰਾ ਹੈਗਾ ਵਾ ਦੁਕਾਨ ਵਾਲਾ, ਰਜਾਈਆਂ ਉਹਦੇ ਕੋਲ ਬਹੁਤ ਵਧੀਆ ਮਿਲਦੀਆਂ, ਕੰਬਲ ਮਿਲ ਜਾਂਦੇ ਆ ਤੇ ਡਿਸਕਾਊਂਟ ਵੀ ਕਰ ਦੂਗਾ।
ਫੇਰ?
ਮੈਨੂੰ ਕਹਿੰਦੀ ਹੁਣੇ ਮੇਰੇ ਨਾਲ ਚੱਲੋ ਤੇ ਮੈਨੂੰ ਰਜਾਈ ਲੈ ਕੇ ਦਿਓ।
ਅੱਛਾ।
ਮੈਂ ਚੱਲ ਗਿਆ ਉਹਦੇ ਨਾਲ। ਠੀਕ ਐ, ਤੇ ਮੈਂ ਵੇਖ ਲਾ ਆਪਣਾ ਕੰਮ ਛੱਡ ਕੇ ਗਿਆ, ਟਾਈਮ ਕੱਢ ਕੇ ਮੈਂ ਗਿਆ ਉਹਦੇ ਨਾਲ। ਪੂਰਾ ਬਾਜ਼ਾਰ ਫਿਰਿਆ, ਵਧੀਆ ਉਹਨੂੰ ਰਜਾਈ ਲੈ ਕੇ ਦਿੱਤੀ।
ਅੱਛਾ।
ਠੀਕ ਐ, ਘੈਂਟ ਰਜਾਈ ਲੈ ਕੇ ਦਿੱਤੀ, ਡਿਸਕਾਊਂਟ ਵੀ ਕਰਾਇਆ, ਪੈਸੇ ਵੀ ਬਚਾਏ। ਹੈਂ? ਤੇ ਵੇਖ ਲਾ ਹੁਣ ਉਹਨੇ ਮੈਨੂੰ ਪੁੱਛਿਆ ਤੱਕ ਨਹੀਂ, ਉਹ ਐਡੀ ਮਤਲਬ ਖੋਰ ਈ, ਹੁਣ ਕੱਲੀ ਬਹਿ ਕੇ ਰਜਾਈ 'ਚ ਤੇ ਨਿੱਘ ਲੈਣ ਡਈ ਏ।
ਅੱਛਾ, ਤੈਨੂੰ ਦਵਾਵਾਂ ਨਿੱਘ?
ਵੀਡੀਓ ਚੰਗੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ।